ਜਦੋਂ ਅਸੀਂ ਨਕਲ ਕਰਦੇ ਹਾਂ, ਅਸੀਂ ਨਕਲ ਕਿਹਨਾਂ ਦੀ ਕਰਦੇ ਹਾਂ? ਉਹ ਗੋਰਿਆਂ ਦੀ। ਜਿਹੜਾ ਉਹ ਸੱਭਿਆਚਾਰ ਆ ਜਿਹਨੂੰ ਅਸੀਂ ਊਂ ਗਾਲਾਂ ਕੱਢਦੇ ਹਾਂ, ਊਂ ਕਹਿੰਦੇ ਹਾਂ ਸਾਡੇ ਮੁੰਡੇ ਖਾ ਗਿਆ ਓਏ, ਹਨਾ, ਸਾਡੇ ਲੋਕ ਦਮਾਦਮ ਭੱਜੇ ਜਾਂ, ਪਰ ਨਕਲ ਅਸੀਂ ਉਹਦੀ ਓ ਕਰਦੇ ਹਾਂ।
ਹੂੰ। ਹੂੰ।
ਸਾਡਾ ਰਹਿਣਾ ਸਹਿਣਾ, ਸਾਡਾ ਖਾਣਾ ਪੀਣਾ, ਬਰਗਰ ਆ ਗਏ, ਪੀਜ਼ੇ ਆ ਗਏ, ਕਿੱਥੋਂ ਆਏ ਨੇ? ਉੱਥੋਂ ਹੀ ਆਏ।
ਹਾਂ, ਬਿਲਕੁਲ।
ਹੈਂ, ਉੱਥੋਂ ਹੀ ਆਏ।
ਹੂੰ, ਹੂੰ।
ਨਾਲੇ ਤਾਂ ਸਾਨੂੰ ਸਿਹਤ ਪੱਖੋਂ ਮਾਰਤਾ ਇਹਨਾਂ ਨੇ, ਨਾਲੇ ਸਾਨੂੰ ਫਾਈਨੈਂਸ਼ੀਅਲੀ ਡਾਊਨ ਕਰਤਾ।
ਹੂੰ, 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 ਹੂੰ। ਹੂੰ, ਹੂੰ, ਬਿਲਕੁਲ।
ਤੇ ਅੱਜ ਜੇ ਬੱਚੇ ਨੂੰ ਕਿਸੇ ਨੂੰ ਪੁੱਛੋ ਵੀ ਘਰੇ ਸਾਗ ਤੇ ਮੱਕੀ ਦੀ ਰੋਟੀ ਬਣੀ, ਉਹ ਕਹਿੰਦਾ ਨਾ, ਮੈਂ ਤਾਂ ਬਰਗਰ ਖਾਣ ਜਾਣਾ ਬਾਜ਼ਾਰ ਵਾਲਾ।
ਬਾਜ਼ਾਰ ਵਾਲਾ। ਹਾਂ।
ਕਹਿਣ ਦਾ ਮਤਲਬ ਐਦਾਂ ਹੀ ਲੁੱਟਿਆ ਸਾਨੂੰ ਪੰਜਾਬ ਨੂੰ, ਐਦਾਂ ਦੀਆਂ ਖੇਡਾਂ ਬਣਾ ਕੇ।
ਹਾਂ।
ਪਰ ਸਾਡੇ ਲੋਕਾਂ ਨੇ ਖੇਡਾਂ ਸਮਝੀਆਂ ਨਹੀਂ, ਕਿਉਂਕਿ ਭੋਲੇ ਸੀ।
ਹੂੰ। ਹੂੰ, ਹੂੰ।
ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਕੋਈ ਬੰਦਾ ਚਾਰ ਬੰਦਿਆਂ 'ਚ ਬੈਠ ਕੇ ਗੱਲ ਕਰ ਲੇ ਤੇ ਉਹਦੇ ਮਗਰ ਉੱਠ ਕੇ ਤੁਰ ਪੈਂਦੇ।
ਹੂੰ।
ਸਾਡੇ ਲੋਕ ਇੰਨੇ ਭੋਲੇ ਲੋਕ ਨੇ।
ਹੂੰ।
ਕਸੂਰ ਸਾਡੇ ਲੋਕਾਂ ਦਾ ਨਹੀਂ ਹੈਗਾ, ਕਸੂਰ ਤਾਂ ਇਹ ਕੰਪਨੀਆਂ ਦਾ, ਜਿਨ੍ਹਾਂ ਨੇ ਸਾਨੂੰ ਮੂਰਖ ਬਣਾਇਆ ਤੇ ਸਾਨੂੰ ਲੁੱਟਿਆ।
ਹੂੰ। ਹੂੰ। ਲੁੱਟਿਆ, ਹੂੰ।
ਸੋ ਕਹਿਣ ਦਾ ਮਤਲਬ ਮੈਨੂੰ ਲੱਗਦਾ ਕਿ ਸਾਨੂੰ, ਜਿਵੇਂ ਤੁਸੀਂ ਅੱਜ ਕੁੜਤੇ ਪਜਾਮੇ ਦੀ ਗੱਲ ਕੀਤੀ ਆ, ਮੈਨੂੰ ਬੜੀ ਸੋਹਣੀ ਲੱਗੀ, ਕਿਉਂਕਿ ਕੋਈ ਨਹੀਂ ਕਰ ਰਿਹਾ।
ਹੂੰ। ਹੂੰ। ਹੂੰ, ਹੂੰ।
ਯਾਰ ਅਸੀਂ ਆਪਣੇ ਪਹਿਰਾਵੇ 'ਚ ਕਿਉਂ ਨਹੀਂ ਆ ਸਕਦੇ?
ਆ ਸਕਦੇ।
ਅਸੀਂ ਆਪਣਾ ਪਹਿਰਾਵਾ ਪਾ ਕੇ ਕਿਉਂ ਨਾ ਮਾਣ ਮਹਿਸੂਸ ਕਰੀਏ?
ਹਾਂ।
ਕੀ ਦਿੱਕਤ ਆ ਵੀ ਕੁੜਤੇ ਪਜਾਮੇ 'ਚ? ਤੁਸੀਂ ਨਾ ਚਾਰ ਬੰਦਿਆਂ ਦੇ ਪੈਂਟਾਂ ਸ਼ਰਟਾਂ ਪਵਾ ਕੇ ਖੜਾਓ ਤੇ ਇੱਕ ਵਿੱਚ ਮੁੰਡਾ ਖੜਾ ਹੋਵੇ ਕੁੜਤਾ ਪਜਾਮਾ ਪਾਇਆ ਤੇ ਉਹਦੀ ਟੌਰ ਦੇਖਿਓ।
ਹਾਂ। ਕੁੜਤੇ ਤੇ ਹਾਂ।